ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਆ ਬੁੱਚੜ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਉਹ ਜੋ ਦੁਨੀਆ ਸਾਜੀ ਐ, ਉਹ ਰਾਜੇ ਰਾਜ ਸੀ ਕਰਦੇ, ਬਹਿੰਦੇ ਵਿੱਚ ਪਰਜਾ ਦੇ, ਗੱਲ ਦੁੱਖ ਸੁੱਖ ਦੀ ਸੀ ਕਰਦੇ। ਤੂੰ ਕੀਤੀ ਗੱਲ ਨਰਾਲੀ ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਉਹ ਕਦੇ ਵਿੱਚ ਟਰੇਨਾਂ ਨੂੰ, ਕਦੇ ਵਿੱਚ ਟਰੇਨਾਂ ਨੂੰ ਨਹੀਂ ਵੇਖੇ ਜਾਚੀ ਚੜ੍ਹਦੇ, ਤੂੰ ਕੀਤੀ ਗੱਲ ਨਰਾਲੀ ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਉਹ ਫਸਲ ਦੇ ਭਾਅ ਲੈਵਣ ਨੂੰ ਪਹਿਲਾਂ ਸੱਤ ਸੌ ਸੀਦ ਕਰਾਇਆ, ਤੇਰੀਆਂ ਸਰਕਾਰਾਂ ਨੇ ਸਾਡੇ ਉੱਤੇ ਬੰਦ ਚਲਾਇਆ। ਤੂੰ ਕੀਤੀ ਗੱਲ ਨਰਾਲੀ ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਅੰਨਦਾਤਾ ਦੁਨੀਆ ਦਾ, ਓਏ ਅੰਨਦਾਤਾ ਦੁਨੀਆ ਦਾ, ਉਹ ਹੈ ਸੜਕਾਂ ਤੇ ਬਾਤਾ। ਉਹ ਅੱਸੀ ਅੱਸੀ ਸਾਲ ਦੀਆਂ ਤੇ ਕਹਿੰਦੇ ਆ ਨੱਬੇ ਸਾਲ ਦੀ ਮਾਤਾ, ਉਹ ਕਿਹੋ ਜਿਹਾ ਕਹਿਰ ਬਤਾਤਾ ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ। ਆ ਮਾਨ ਵਿਚਾਰੇ ਨੇ, ਉਹ ਮਾਨ ਵਿਚਾਰੇ ਨੇ, ਕਹਿੰਦਾ ਵਿੱਚ ਧਰਨੇ ਦੇ ਵੜਨਾ, ਰੱਖੂ ਡਾਂਗ ਕੋਲੇ ਜੀ, ਉਹ ਜਮਾ ਮੂਲ ਨਹੀਂ ਡਰਨਾ। ਉਹ ਕੀਤੀ ਗੱਲ ਨਰਾਲੀ ਕੇਂਦਰ ਸਰਕਾਰੇ ਨੀ, ਤੂੰ ਤਾਂ ਜਾਵੇਂ ਜਗਤ ਤੋਂ ਖਾਲੀ।